ਬਦਮਾਸ਼ਾਂ ਨੇ ਡਾਕਟਰ ਨੂੰ ਦਿੱਤੀ ਜਾਨੋਂ ਮਾਰਨ ਦੀ ਧਮਕੀ।
ਮੈਂ ਕਿਹਾ ਭਾਈ ਜੀ ਦੱਸੋ। ਉਸ ਤੋਂ ਬਾਅਦ ਉਹਨੇ ਜਦੋਂ ਇਹ ਗੱਲ ਕੀਤੀ, ਕਹਿੰਦਾ ਕਿ 50 ਲੱਖ ਰੁਪਇਆ ਤਿਆਰ ਰੱਖ, ਨਹੀਂ ਤੇ ਆਪਣੇ ਪਰਿਵਾਰ ਨੂੰ, ਠੀਕ ਹੈ। ਜਦੋਂ ਇਹ ਗੱਲ ਹੋਈ ਆ, ਮੈਂ ਫੋਨ ਕੱਟਤਾ ਭਾਜੀ, ਮੈਂ ਡਰ ਗਿਆ। ਕਾਲਾਂ ਦੇ ਵਿੱਚ ਉਹਨੇ ਮੈਨੂੰ ਪਹਿਲਾਂ ਫੋਨ ਆਹੋ ਮੈਸੇਜ ਪਾਏ।
ਮੈਸੇਜ ਪਾਇਆ।
ਏਦਾਂ ਫੋਨ ਕੱਟਿਆਂ ਤੇਰਾ ਸਰਨਾ ਨਹੀਂ ਆ, ਮੁੜ ਕੇ ਬਾਅਦ ਚ ਔਖਾ ਹੋਏਗਾ ਮੇਰਾ ਭਰਾ, ਠੀਕ ਆ ਨਾ? ਜਿਹੜੀ ਤੈਨੂੰ ਗੱਲ ਕਹੀ ਆ ਉੱਤੇ ਗੱਲ ਆ, ਠੀਕ ਆ? ਫੋਨ ਚੁੱਕ, ਇਹ ਨਾ ਹੋਵੇ ਮੁੜ ਕੇ ਹੋਰ ਹੀ ਕਿਤੇ ਵੈਰ ਪੈਂਦੇ ਫਿਰਨ।
ਧਮਕੀ ਦੇ 50 ਲੱਖ ਦੀ ਮੰਗੀ ਫਿਰੌਤੀ।
ਤੈਨੂੰ ਮਾਰ ਕੇ ਤੇਰੀ ਲਾਸ਼ ਸੁੱਟ ਆਪਣੀ, ਬਸ ਇੰਨੀ ਤੈਨੂੰ ਮੈਂ ਗੱਲ ਦੱਸ ਦਿੰਦਾ।
ਨਹੀਂ ਜੀ, ਕੋਈ ਨਹੀਂ, ਅਸੀਂ
ਪਰ ਮੇਰੀ ਬੇਟੀ 10th ਦੀ ਆ, ਉਹ ਮੈਂ ਕਿਸੇ ਦੇ ਘਰ ਛੱਡੀ ਹੋਈ ਜਵਾਨ ਬੇਟੀ, ਠੀਕ ਆ। ਉਹ ਨੀਟ ਦੀ, ਉਹਦੇ ਪੇਪਰਾਂ 'ਚ ਸਾਰਾ ਖਰਾਬ, ਸਕੂਲੋਂ ਛੁੱਟੀਆਂ ਉਹਨੂੰ ਕਰਾਉਂਦਾ ਪਿਆ। ਵਾਈਫ ਮੇਰੀ ਕਿਤੇ, ਮੈਂ ਕਿਤੇ ਧੱਕੇ ਖਾਂਦਾ ਫਿਰਦਾ ਪਿਆ।
ਮੰਤਰੀ ਕੁਲਦੀਪ ਧਾਲੀਵਾਲ ਵੱਲੋਂ ਪੀੜਤ ਪਰਿਵਾਰ ਨਾਲ ਮੁਲਾਕਾਤ।
ਮਤਲਬ ਤੁਸੀਂ ਸਾਡੇ ਹਲਕੇ 'ਚ ਪੈਂਦੇ ਹੋ, ਵਿਧਾਨ ਸਭਾ ਅਜਨਾਲੇ 'ਚ ਪੈਂਦੇ ਹੋ।
ਜੀ ਜੀ ਨਹੀਂ ਸਰ, ਮੈਂ ਸਰ ਹਾਂਜੀ
ਮੈਂ ਤਾਂ ਆਪ ਉਸ ਵੇਲੇ ਸੀਰੀਅਸ ਲਿਆ, ਉਸ ਵੇਲੇ ਅਫਸਰਾਂ ਨਾਲ ਗੱਲ ਕੀਤੀ ਵੀ ਕੀ ਮਸਲਾ ਕੀ ਹੈ।
ਜੀ।
ਉਹਨਾਂ ਨੇ ਮੈਂ ਜਿੰਨੀਆਂ ਗੱਲਾਂ ਤੁਸੀਂ ਦੱਸੀਆਂ ਨਾ, ਉਹਨਾਂ ਨੇ ਮੈਨੂੰ ਦੱਸੀਆਂ ਸਾਰੀਆਂ। ਮੈਂ SSP ਨਾਲ ਗੱਲ ਕਰਦਾ ਹਾਂ ਇੱਕ ਮਿੰਟ। ਹਾਂ,
ਮੇਰੇ ਬੱਚਿਆਂ ਨੂੰ ਸਿਕਿਉਰ ਕੀਤਾ ਜਾਵੇ, ਮਤਲਬ ਜੋ ਮੇਰੇ ਨਾਲ ਚੱਲਣ ਡਿਆ ਉਹ ਤੇ ਚੱਲਣ ਡਿਆ।
ਨਹੀਂ ਨਹੀਂ, ਕੋਈ ਨਹੀਂ, ਸਾਰੇ ਸਕੋਰ ਹੋ ਗਏ ਤੁਸੀਂ।
ਸਕੂਲੇ ਨਹੀਂ ਜਾ ਰਿਹਾ। ਅੱਜ ਮੈਂ ਨਾ ਪੇਪਰ ਸੀ, ਅੱਜ ਮੈਂ ਤਿੰਨ ਜਾਣੇ ਨਾਲ ਭੇਜ ਕੇ ਸਕੂਲੇ ਬੇਟੀ ਕੱਲੀ ਨੂੰ ਭੇਜਿਆ।
ਮੰਤਰੀ ਨੇ ਮੌਕੇ ਤੇ ਹੀ SSP ਨੂੰ ਲਾ ਲਿਆ ਫੋਨ, ਦਿੱਤੇ ਸਖਤ ਆਦੇਸ਼।
ਆਪਾਂ ਚਲੋ ਪਰਚਾ ਦਰਜ ਕਰਤਾ।
ਸਰ।
ਆਪਾਂ ਜਿੱਦਾਂ ਦੇ ਹਾਲਾਤ ਦੱਸਦਾ, ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ।
ਜੋ ਹੁਕਮ ਸਰ।
ਇੱਕ ਮੁੰਡਾ ਹੋਰ ਇਹਨੂੰ ਗਨਮੈਨ ਦੇ ਦਿਓ। ਹੈਗੇ ਆ ਤੁਹਾਡੇ ਕੋਲ?
ਹਾਂਜੀ ਸਰ, ਹਾਂਜੀ ਸਰ।
ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਨਹੀਂ ਸਰ, ਨਹੀਂ ਸਰ, ਪਹੁੰਚ ਜਾਏਗਾ ਸਰ, ਅੱਧੇ ਘੰਟੇ ਪਹੁੰਚ ਜਾਏਗਾ। ਬਿਲਕੁਲ ਠੀਕ ਹੈ।
ਡਿਪਟੀ ਸਾਹਿਬ ਮੇਰੇ ਨਾਲ ਆ। ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਨਾ ਖਤਮ ਕਰਦਾ।
ਜੀ ਹਾਂ, ਪਿਛਲੇ ਦਿਨਾਂ 'ਚ ਪੰਜਾਬ 'ਚ ਇੱਕ ਡਾਕਟਰ ਨੂੰ ਬਦਮਾਸ਼ਾਂ ਵੱਲੋਂ ਫੋਨ ਕਰ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ। ਜਾਨੋਂ ਮਾਰਨ ਦੀਆਂ ਧਮਕੀਆਂ ਦੇ ਫਿਰੌਤੀ ਦੀ ਮੰਗ ਕੀਤੀ ਗਈ। 50 ਲੱਖ ਦੀ ਫਿਰੌਤੀ ਮੰਗੀ ਗਈ। ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਸਹਿਮੇ ਇਸ ਡਾਕਟਰ ਨਾਲ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਵੱਲੋਂ ਖੁਦ ਉਹਨਾਂ ਦੇ ਘਰ ਫਤਿਹਗੜ੍ਹ ਚੂੜੀਆਂ ਪਹੁੰਚ ਮੁਲਾਕਾਤ ਕੀਤੀ ਗਈ ਹੈ। ਮੰਤਰੀ ਵੱਲੋਂ ਪਰਿਵਾਰ ਦਾ ਹਾਲਚਾਲ ਜਾਣਿਆ ਗਿਆ। ਇਸ ਮੌਕੇ ਉਹਨਾਂ ਵੱਲੋਂ SSP ਨੂੰ ਫੋਨ ਲਗਾ ਪੀੜਤ ਇਸ ਪਰਿਵਾਰ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਤੇ ਨਾਲ ਹੀ ਜਲਦ ਮਾਮਲੇ ਨੂੰ ਸੁਲਝਾਉਣ, ਬਦਮਾਸ਼ਾਂ ਨੂੰ ਕਾਬੂ ਕਰਨ ਦੇ ਹੁਕਮ ਦਿੱਤੇ ਗਏ ਨੇ।
ਮਤਲਬ ਤੁਸੀਂ ਸਾਡੇ ਹਲਕੇ 'ਚ ਪੈਂਦੇ ਹੋ, ਵਿਧਾਨ ਸਭਾ ਅਜਨਾਲੇ 'ਚ ਪੈਂਦੇ ਹੋ।
ਜੀ ਜੀ ਨਹੀਂ ਸਰ, ਮੈਂ ਸਰ ਹਾਂਜੀ
ਮੈਂ ਤਾਂ ਆਪ ਉਸ ਵੇਲੇ ਸੀਰੀਅਸ ਲਿਆ, ਉਸ ਵੇਲੇ ਅਫਸਰਾਂ ਨਾਲ ਗੱਲ ਕੀਤੀ ਵੀ ਕੀ ਮਸਲਾ ਕੀ ਹੈ।
ਜੀ।
ਉਹਨਾਂ ਨੇ ਮੈਂ ਜਿੰਨੀਆਂ ਗੱਲਾਂ ਤੁਸੀਂ ਦੱਸੀਆਂ ਨਾ, ਉਹਨਾਂ ਨੇ ਮੈਨੂੰ ਦੱਸੀਆਂ ਸਾਰੀਆਂ।
ਜੀ।
ਹਾਂ, ਇਹ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਵੀ ਅਸੀਂ ਤੁਹਾਡੇ ਨਾਲ ਫੁੱਲ ਫਲਾਈਟ। ਤੁਹਾਡੇ ਕੋਲ ਇੱਕ ਮੁੰਡਾ, ਇੱਕ ਹੈ ਗਨਮੈਨ?
ਹਾਂਜੀ ਸਰ। ਹਾਂਜੀ।
ਅੱਛਾ, ਨਹੀਂ ਨਹੀਂ, ਇੱਕ ਕਿਉਂਕਿ ਇੱਕ ਮੁੰਡਾ ਹੋਰ ਮਤਲਬ ਆਪਾਂ ਇਹਨਾਂ ਨੂੰ ਕਰਕੇ ਦਈਏ।
ਠੀਕ ਸਰ, ਠੀਕ ਹੈ ਜੀ, ਇੱਕ
ਹਾਂ, ਮੈਂ SSP ਨਾਲ ਗੱਲ ਕਰਦਾ ਹਾਂ ਇੱਕ ਮਿੰਟ। ਹਾਂ ਹਾਂ,
ਸਰ, ਮੇਰੇ ਬੱਚਿਆਂ ਨੂੰ ਸਿਕਿਉਰ ਕੀਤਾ ਜਾਵੇ, ਮਤਲਬ ਜੋ ਮੇਰੇ ਨਾਲ ਚੱਲਣ ਡਿਆ ਉਹ ਤੇ ਚੱਲਣ ਡਿਆ।
ਨਹੀਂ ਨਹੀਂ, ਕੋਈ ਨਹੀਂ, ਸਾਰੇ ਸਿਕਿਉਰ ਹੋ ਗਏ ਤੁਸੀਂ।
ਹੁਣ ਬੱਚੇ ਜਿਹੜੇ ਆ, ਮੇਰੇ ਬੱਚੇ ਮਤਲਬ ਸਕੂਲੇ ਨਹੀਂ ਜਾ ਰਹੇ। ਅੱਜ ਮੈਂ ਨਾ ਪੇਪਰ ਸੀ, ਅੱਜ ਮੈਂ ਤਿੰਨ ਜਾਣੇ ਨਾਲ ਭੇਜ ਕੇ ਸਕੂਲੇ ਬੇਟੀ ਕੱਲੀ ਨੂੰ ਭੇਜਿਆ।
ਸਤਿ ਸ਼੍ਰੀ ਅਕਾਲ ਜੀ SSP ਸਾਹਿਬ, ਮੈਂ ਡਾਕਟਰ ਰਾਜਵੀਰ ਸਿੰਘ ਹੋਣਾਂ ਦੇ ਕੋਲ ਆ ਨਵੇਂ ਪਿੰਡ।
Sir sir.
ਅੱਛਾ, ਮੈਨੂੰ ਇਹਨਾਂ ਨੇ ਸਾਰੀ ਗੱਲ ਦੱਸੀ ਆ। ਆਪਾਂ ਚਲੋ ਪਰਚਾ ਦਰਜ ਕਰਤਾ।
Sir sir.
ਆਪਾਂ ਜਿੱਦਾਂ ਦੇ ਹਾਲਾਤ ਦੱਸਦਾ, ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰ ਕੇ ਗਏ ਆ।
ਸਰ।
ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗਨਮੈਨ ਦੇ ਦਈਏ।
ਬਿਲਕੁਲ ਠੀਕ ਹੈ ਸਰ।
ਇੱਕ ਮੁੰਡਾ ਹੋਰ ਇਹਨੂੰ ਗਨਮੈਨ ਦੇ ਦਿਓ। ਹੈਗੇ ਆ ਤੁਹਾਡੇ ਕੋਲ?
ਹਾਂਜੀ ਸਰ, ਹਾਂਜੀ ਸਰ।
ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਨਹੀਂ ਸਰ, ਨਹੀਂ ਸਰ, ਪਹੁੰਚ ਜਾਏਗਾ ਸਰ, ਅੱਧੇ ਘੰਟੇ ਪਹੁੰਚ ਜਾਏਗਾ।
ਹਾਂ, ਦੇਖ ਲਓ, ਮੈਂ ਕਿਹਾ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ, ਕੋਈ ਗੱਲ ਹੈ ਤੇ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ।
ਅੱਧੇ ਘੰਟੇ ਦੇ ਅੰਦਰ ਪਹੁੰਚ ਜਾਏਗਾ।
ਮੇਰੇ ਹੀ ਨਾਲੇ ਹਲਕੇ 'ਚ ਇੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ।
ਨਹੀਂ, ਬਿਲਕੁਲ ਨਹੀਂ ਹੋਊਗਾ ਸਰ, ਅੱਧੇ ਘੰਟੇ 'ਚ ਇਹਨਾਂ ਕੋਲ ਪਹੁੰਚ ਜਾਏਗਾ ਸਰ।
ਹਾਂ, ਅੱਧੇ ਘੰਟੇ 'ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਸਰ ਭੇਜ ਦਿਓ।
ਬਿਲਕੁਲ ਵਧੀਆ ਹੋਊਗਾ ਸਰ, ਯੰਗ ਮੁੰਡਾ ਹੋਊਗਾ ਸਰ, ਯੰਗ ਮੁੰਡਾ ਹੋਊ।
ਸਮਝਦੇ ਕਿ ਨਹੀਂ ਗੱਲ? ਹਾਂ, ਜੰਗ ਮੁੰਡਾ, ਚੰਗਾ ਮੁੰਡਾ, ਫੁਰਤੀਲਾ ਜਿਹੜਾ, ਕਿਉਂਕਿ ਬੰਦੇ ਦਿਨੇ ਵੀ ਇੱਥੇ ਫਿਰ ਕੇ ਗਏ ਆ।
ਬਿਲਕੁਲ
ਡਿਪਟੀ ਸਾਹਿਬ ਮੇਰੇ ਨਾਲ ਆ, ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਇਹ ਕੇਸ ਜਿਹੜਾ ਨਾ ਖਤਮ ਕਰਦਾ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ ਸਰ, ਹੋ ਜਾਏਗਾ ਸਰ।
ਠੀਕ ਹੈ ਨਾ? ਹਾਂ ਹਾਂ, ਠੀਕ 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 ਹੈ, ਠੀਕ ਹੈ ਸਰ, ਠੀਕ ਹੈ, ਠੀਕ ਹੈ।
ਹੋ ਜਾਏਗਾ ਸਰ, ਹੋ ਜਾਏਗਾ, ਬਿਲਕੁਲ ਹੋ ਜਾਏਗਾ।
ਮੁੰਡਾ ਭੇਜ ਦਿਓ ਹੁਣੇ।
ਹੁਣੀ ਸਰ, ਅੱਧੇ ਘੰਟੇ ਦੇ ਅੰਦਰ।
ਅਜਨਾਲੇ 'ਚ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ, ਮੇਰੇ ਗਨਮੈਨ ਲਾ ਲਿਆ ਕਰੋ, ਕੋਈ ਚੱਕਰ ਨਹੀਂ ਆ।
ਬਿਲਕੁਲ ਠੀਕ ਹੈ ਸਰ, thank you.
ਹਾਂ, ਮੈਨੂੰ ਗਨਮੈਨਾਂ ਦਾ ਬਹੁਤਾ ਵਿਚਾਰ ਨਹੀਂ। ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਨੇ, ਕਿਤੇ ਡਿਊਟੀ ਲੱਗੀ ਆ, ਕਿਤੇ ਇੱਧਰ ਹੈ, ਉਹ ਮੈਨੂੰ ਕਾਲ ਕਰਕੇ ਭੇਜ ਦਿਆ ਕਰੋ। ਕਿਸੇ ਬੰਦੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਯਾਰ।
ਬਿਲਕੁਲ ਠੀਕ ਹੈ ਸਰ, ਬਿਲਕੁਲ ਠੀਕ।
ਹਾਂ, ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਣ ਦੇਣਾ।
ਬਿਲਕੁਲ ਠੀਕ ਹੈ
ਹਾਂ, ਲੋੜ ਪਵੇ ਤੇ ਮੇਰੇ ਗਨਮੈਨ ਲਾ ਕੇ ਦੇ ਦਿੱਤੇ, ਠੀਕ ਹੈ ਨਾ?
ਸਰ, ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ sir.
ਹਾਂ, ਠੀਕ ਹੈ, okay okay bye, okay bye, okay bye, okay bye, okay bye.
ਸਤਿ ਸ਼੍ਰੀ ਅਕਾਲ।
ਤੇ ਬੱਚਿਆਂ ਨੂੰ ਇੱਕ ਅੱਧਾ ਕੋਈ ਲਾ ਦਿਓ 2-4 ਦਿਨ ਵਾਸਤੇ ਜਿਹੜਾ ਜਿੰਦੇ ਤੋਂ।
ਮੈਂ ਕਿਹਾ ਦੇਤਾ ਕੋਲ ਹੁਣੇ ਆ ਜਾਂਦਾ, ਹੁਣੇ ਹੁਣੇ ਅੱਧੇ ਘੰਟੇ 'ਚ ਆ ਜਾਂਦਾ।
ਹਾਂਜੀ ਜੀ।
ਇੱਕ ਹੋਰ ਆਪਾਂ ਦੇ ਦਿੰਦੇ ਹਾਂ। ਉਸ ਤੋਂ ਬਿਨਾਂ ਵੀ ਜੇ ਕੋਈ ਲੋੜ ਪਊਗੀ ਤੇ ਡਿਪਟੀ ਸਾਹਿਬ ਤੁਸੀਂ ਇੱਥੇ ਮਤਲਬ ਖਿਆਲ ਰੱਖਣਾ।
ਸਰ, ਬੇਨਤੀ ਹੈ, ਜਿਹੜੀ ਸਿਵਲ 'ਚ ਵੀ ਟੀਮਾਂ ਸਾਡੀਆਂ ਲੱਗੀਆਂ, ਅਸੀਂ ਇਹ ਬਿਲਕੁਲ ਖਾਲੀ ਨਹੀਂ ਛੱਡਿਆ ਏਰੀਆ।
ਹਾਂ ਹਾਂ,
ਜਦੋਂ ਇਹਨਾਂ ਨੇ ਸਾਨੂੰ ਦੱਸਿਆ, ਅਸੀਂ ਆਪਣਾ ਸਿਵਲ ਦੇ ਵਿੱਚ ਵੀ ਸਾਡੀਆਂ।
ਹਾਂਜੀ, ਬਹੁਤ ਸਾਰੇ ਹੈਲਪ ਕੀਤੀ ਕਰਨ ਸਰ ਨੇ ਵੀ ਹੈਲਪ।
ਨਹੀਂ ਨਹੀਂ, ਕਰਾਂਗੇ ਹੈਲਪ ਆਪਾਂ।
ਹਾਂਜੀ।
ਇਸ ਮੌਕੇ ਪੀੜਤ ਡਾਕਟਰ ਵੱਲੋਂ ਇੱਕ ਇੱਕ ਗੱਲ ਮੰਤਰੀ ਕੁਲਦੀਪ ਧਾਲੀਵਾਲ ਨੂੰ ਦੱਸ ਮਾਮਲੇ 'ਚ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕੋਵਿਡ ਹਸਪੀਟਲ ਵੀ ਹੈਗਾ, ਠੀਕ ਹੈ। ਮੈਂ ਕਿਹਾ ਹਾਂਜੀ ਭਾਈ ਦੱਸੋ, ਠੀਕ ਹੈ। ਕਹਿੰਦਾ ਮੈਂ ਜੀਵਨ ਕੌਰ ਜੀ ਬੋਲਦਾ, ਠੀਕ ਹੈ।
ਹੂੰ
ਮੈਂ ਕਿਹਾ ਭਾਈ ਜੀ ਦੱਸੋ। ਉਸ ਤੋਂ ਬਾਅਦ ਉਹਨੇ ਜਦੋਂ ਇਹ ਗੱਲ ਕੀਤੀ, ਕਹਿੰਦਾ ਕਿ 50 ਲੱਖ ਰੁਪਇਆ ਤਿਆਰ ਰੱਖ, ਨਹੀਂ ਤੇ ਆਪਣੇ ਪਰਿਵਾਰ ਨੂੰ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਇਹ ਗੱਲ ਹੋਈ ਆ, ਮੈਂ ਫੋਨ ਕੱਟਤਾ ਭਾਜੀ, ਮੈਂ ਡਰ ਗਿਆ। ਮੈਂ ਡਰਨ ਤੋਂ ਬਾਅਦ ਉਹਨੇ ਉਸ ਬੰਦੇ ਨੇ ਮੈਨੂੰ ਮਤਲਬ ਕਾਲਾਂ ਕਰ ਵਾਇਸ ਕਾਲਾਂ ਭੇਜਣੀਆਂ ਸ਼ੁਰੂ ਕਰਤੀਆਂ।
ਹੂੰ
ਵਾਇਸ ਕਾਲਾਂ ਦੇ ਵਿੱਚ ਉਹਨੇ ਮੈਨੂੰ ਪਹਿਲਾਂ ਫੋਨ ਆਹੋ ਮੈਸੇਜ ਪਾਏ।
ਮੈਸੇਜ ਪਾਇਆ।
ਏਦਾਂ ਫੋਨ ਕੱਟਿਆਂ ਤੇਰਾ ਸਰਨਾ ਨਹੀਂ ਆ, ਮੁੜ ਕੇ ਬਾਅਦ ਚ ਔਖਾ ਹੋ ਜਾਏਗਾ ਮੇਰਾ ਭਰਾ। ਤੈਨੂੰ ਮਾਰ ਕੇ ਨਾ ਤੇਰੀ ਲਾਸ਼ ਸੁੱਟ ਆਪਣੇ ਬਸ, ਇਹ ਤੈਨੂੰ ਮੈਂ ਗੱਲ ਦੱਸ ਦਿੰਦਾ।
ਅੱਛਾ ਸਰ, ਇਹ 30 ਤਰੀਕ ਦੀ ਰਾਤੀ 9:07 ਤੇ ਵਾਇਸ ਕਾਲ ਆਈ। 31 ਤਰੀਕ ਨੂੰ ਇਹਨਾਂ ਨੇ ਮੇਰੇ ਘਰ ਦੀ ਮੱਦੀਪੁਰ ਵਾਲੀ ਦੀ ਰੇਕੀ ਕੀਤੀ ਔਰ ਰਾਤ 12 ਵਜੇ ਮੈਨੂੰ, ਮਤਲਬ 11 ਵੱਜ ਗਏ ਤੇ ਵੀਡੀਓ ਪਾਈਆਂ ਆਖੋ ਵੀ ਆਹ ਤੇਰਾ ਘਰ ਆ, ਠੀਕ ਆ, ਆਪ ਪਿੰਡ ਵਾਲੇ ਘਰ ਦੀ ਆਹ ਕੋ ਕਟਿੰਗ ਵਾਲਾ ਮੁੰਡਾ ਇੱਕ ਵਿੱਚ ਪਰਛਾਵੇਂ 'ਚ ਦੇਖਿਓ ਆਉਂਦਿਆ ਹੋਊਗਾ ਆਪ, ਠੀਕ ਆ। ਉਸ ਤੋਂ ਬਾਅਦ ਆਖੋ ਆਂਦਾ ਆ ਤੇਰੇ ਘਰ ਦਾ ਸਾਹਮਣਾ ਘਰ ਆ। ਪਰਸੋਂ 9:43 ਤੇ 6 ਜਾਣੇ ਭਗਵਾਨ ਗਾਨਾ ਉਸ ਵਾਲੇ ਆ ਨਾ, ਇੱਥੇ ਆ ਜਿਹੜਾ ਗਾਨਾ ਹਾਊਸ ਆ, ਇਹਦੇ ਸਾਹਮਣੇ ਕੈਮਰੇ 'ਚ ਇਕੱਠੇ ਹੋਏ ਸਾਰੇ। ਇਕੱਠੇ ਹੋਣ ਤੋਂ ਬਾਅਦ ਇਹਨਾਂ ਨੇ ਮਤਲਬ ਉੱਥੋਂ ਤੁਰੇ ਆ, ਦੋ ਜਾਣੇ ਹਸਪੀਟਲ ਦੀ ਪਿੱਛੋਂ ਦੀ, ਦੋ ਜਾਣੇ ਉੱਥੇ ਮੋਟਰਸਾਈਕਲ ਤੇ ਖਲੋ ਗਏ ਆ।
ਰਾਤ?
ਨਾ, ਦਿਨੇ ਸਰ, 9:43 ਤੇ ਪਰਸੋਂ ਮਾਰਨਿੰਗ ਟਾਈਮ। ਇਹ ਬੰਦਾ ਅੰਦਰ ਆਉਂਦਿਆ, ਠੀਕ ਆ। ਇਹਦੀ ਵੀਡੀਓ ਵੀ ਆਪਕੋ ਸਰ, ਜਦੋਂ ਅੰਦਰ ਆਉਂਦੇ ਦੀ ਆ, ਠੀਕ ਆ, ਆਖ ਇਹਨੇ ਤੁਰ ਕੇ ਆਇਆ ਪਹਿਲਾਂ, ਆਖੋ ਆ ਕਾਲੋਂ ਬਸ ਆਖੋ ਆਉਂਦਿਆ, ਇਹ ਇਕੱਲਾ ਬੰਦਾ ਅੰਦਰ ਆਇਆ, ਠੀਕ ਆ। ਇੱਥੋਂ ਆਇਆ ਤੇ ਇੱਕ ਜਿਹੜਾ ਸਿਕਿਉਰਿਟੀ ਗਾਰਡ ਦਿੱਤਾ ਸੀ, ਉਹ ਇੱਥੇ ਸੁੱਤਾ ਪਿਆ ਸੀ ਵਾਰਡ ਦੇ ਵਿੱਚ ਲੰਮੇ ਪਿਆ ਜਾਂਦਾ, ਮੈਂ ਠੀਕ ਨਹੀਂ ਹੈਗਾ, ਮੇਰੇ ਨਾ ਬੇਟੇ ਦੀ ਡੈਥ ਹੋਈ ਆ 10-12 ਸਾਲ ਪਹਿਲਾਂ, ਮੈਂ ਡਿਪਰੈਸ਼ਨ 'ਚ ਹੈਗਾ, ਠੀਕ ਆ। ਤੇ ਭਾਜੀ ਮੈਨੂੰ ਭੇਜਿਆ ਹੈਗਾ, ਪਰ ਮੇਰੇ ਕੋਲ ਮੈਂ ਕਿਹੜੀ ਮਤਲਬ ਉਹਨੇ ਜਿਹੜੀ ਗੱਲਾਂ ਮੈਨੂੰ ਕਹੀਆਂ ਸਰ, ਸਿੱਧੀ ਜਿਹੀ ਗੱਲ ਆਹੋ ਅੰਦਰ ਆ ਗਿਆ। ਉਸ ਤੋਂ ਬਾਅਦ ਇਹਨੇ ਇਹ ਉਸ ਤੋਂ ਬਾਅਦ ਆਖੋ ਇਹਨੇ ਇੱਥੇ ਜਾਣਾ ਨਾਲ ਦੀ ਦੁਕਾਨ ਲੱਗੇ, ਦੁਕਾਨ ਤੇ ਜਾ ਕੇ ਇਹਨੇ ਦੂਜਿਆਂ ਨੂੰ ਆਵਾਜ਼ਾਂ ਮਾਰਨੀਆਂ ਕਿ ਮੁੰਡੇ ਮਗਰ। ਇੱਥੋਂ ਨਾ ਮੇਰੇ ਸਾਲਾ ਵੀ ਸੱਦਿਆ ਸੀ, ਦੋ ਤਿੰਨ ਮੁੰਡੇ ਹੋਰ ਖਿਲਾਰੇ ਸੀ, ਇੱਕ ਜਿਹੜਾ ਮੈਨੂੰ ਸਿਕਿਉਰਿਟੀ ਗਾਰਡ ਨੂੰ ਉਠਾਇਆ ਵੀ ਤੂੰ ਹੀ ਉੱਠ, ਠੀਕ ਹੈ। ਇੱਥੇ ਜਾ ਕੇ ਇਹਨੇ ਆਖੋ ਇਹਨੇ ਆਵਾਜ਼ਾਂ ਮਾਰਨੀਆਂ, ਆਵਾਜ਼ਾਂ ਮਾਰਨੀਆਂ ਵੀ ਭੱਜੋ ਇੱਥੋਂ। ਉਹਨਾਂ ਚਿਰ ਨੂੰ ਮੇਰਾ ਸਾਲਾ ਵੀ ਇੱਥੇ ਆ ਜਾਣਾ। ਆਉਣ ਤੋਂ ਬਾਅਦ ਇਹਨੇ ਆਵਾਜ਼ਾਂ ਮਾਰ ਕੇ ਆ ਕੇ ਪੂਰਾ ਇਸ਼ਾਰੇ ਨਾਲ ਆ ਕੇ ਆਓ ਭੱਜਣ ਦਿਆ ਵੀ ਭੱਜੋ ਇੱਥੋਂ, ਠੀਕ ਆ। ਇਹ ਗਾਂਹ ਗਿਆ, ਇੱਥੇ ਮੇਰਾ ਸਾਲਾ ਆ ਕੇ ਖਲੋਤਾ ਖਲੋਤਾ, ਜਿਹੜੇ ਦੂਜੇ ਮੁੰਡੇ ਉਹ ਵੀ ਲਾਗੋਂ ਦੀ ਭੱਜੇ ਆ ਪੂਰੇ ਕਲੀ। ਆ ਵੇਖੋ, ਆਹ ਦੋ ਮੋਟਰਸਾਈਕਲ ਗਏ ਜਿਹੜੇ ਇਹਨਾਂ ਨੂੰ ਜਿਹਨਾਂ ਇਸ਼ਾਰਾ ਮਾਰਿਆ, ਆ ਵੀ ਭੱਜ ਗਿਆ। ਇੱਥੇ ਹੁਣ ਵੇਖੋ ਮੇਰਾ ਬ੍ਰਦਰ ਦਾ ਜਿਹੜਾ ਹੈਗਾ, ਇਹ ਇੱਥੇ ਆਣ ਕੇ ਖਲੋਤਾ ਹੋਇਆ, ਠੀਕ ਆ, ਖਲੋਤਾ ਆ। ਚੌਥਾ ਵੀ ਲਾਗੋਂ ਦੀ ਆ ਗਿਆ, ਠੀਕ ਆ। ਇੱਥੇ ਕੋਈ ਫੀਮੇਲ ਨਿਕਲੀ ਲੇਡੀ, ਇਹਦੇ ਲਾਗੋਂ ਦੀ ਵੇਖੋ ਭੱਜਦਾ ਔਰ ਇਹਦੇ ਆਹ ਜਿਹੜੀ ਚੀਜ਼ ਇਹਦੀ ਤਾਂ ਸੀ ਇਹ ਮੁੰਡੇ ਦੀ। ਇਹ ਵੇਖੋ, ਆ ਵੇਖੋ, ਆਹ ਉਹ ਭੱਜ ਗਿਆ। ਪਰ
ਨਹੀਂ ਜੀ, ਕੋਈ ਨਹੀਂ, ਅਸੀਂ
ਸਰ, ਮੇਰੀ ਬੇਟੀ 10th ਦੀ ਆ, ਉਹ ਮੈਂ ਕਿਸੇ ਦੇ ਘਰ ਛੱਡੀ ਹੋਈ ਜਵਾਨ ਬੇਟੀ, ਠੀਕ ਆ। ਉਹ ਨੀਟ ਦੀ, ਉਹਦੇ ਪੇਪਰਾਂ 'ਚ ਸਾਰਾ ਖਰਾਬ, ਸਕੂਲੋਂ ਛੁੱਟੀਆਂ ਉਹਨੂੰ ਕਰਾਉਂਦਾ ਪਿਆ। ਵਾਈਫ ਮੇਰੀ ਕਿਤੇ, ਮੈਂ ਕਿਤੇ ਧੱਕੇ ਖਾਂਦਾ ਫਿਰਦਾ ਪਿਆ।
ਹੂੰ। ਨਹੀਂ ਨਹੀਂ, ਕੋਈ ਨਹੀਂ, ਅਸੀਂ ਤੁਹਾਡੇ ਨਾਲ ਆ।
ਅਸੀਂ ਇੱਕ ਸਰ, ਮੈਂ ਇੱਕ ਥੱਲੇ ਸਰ, ਮੈਂ ਥੱਲੇ ਲੈਵਲ ਤੋਂ ਤਾਂ ਉੱਠਿਆ ਹੋਇਆ।
ਮੈਂ ਤਾਂ ਫੇਸਬੁੱਕ ਤੋਂ ਦੇਖਿਆ। ਨਹੀਂ, ਉਹ ਠੀਕ ਹੈ, ਮਿਹਨਤ ਕੀਤੀ ਤੁਸੀਂ ਆਪਣੀ ਜ਼ਿੰਦਗੀ ਦੀ।
ਮੈਂ ਮਤਲਬ ਧੱਕੇ ਖਾ ਖਾ ਕੇ ਤੇ ਇੱਥੋਂ ਤੱਕ ਬਣਾਇਆ, ਤੇ ਇਹਦਾ ਮਤਲਬ ਮੈਂ ਥੋੜਾ ਕਿ ਤਰੱਕੀ ਦਾ ਮੇਰਾ ਹੋ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਪੀੜਤ ਇਸ ਡਾਕਟਰ ਦਾ ਕਹਿਣਾ ਹੈ ਕਿ ਸ਼ਰੇਆਮ ਬਦਮਾਸ਼ ਉਹਨਾਂ ਦੇ ਘਰਾਂ ਕੋਲ, ਹਸਪਤਾਲਾਂ ਕੋਲ ਘੁੰਮ ਰਹੇ ਨੇ, ਉਹਨਾਂ ਨੂੰ ਧਮਕੀਆਂ ਦੇ ਰਹੇ ਨੇ। ਇਸ ਵਾਰਦਾਤ ਤੋਂ ਬਾਅਦ ਪਰਿਵਾਰ ਸਹਿਮਿਆ ਹੋਇਆ ਹੈ। ਮੰਤਰੀ ਕੁਲਦੀਪ ਧਾਲੀਵਾਲ ਵੱਲੋਂ ਇਸ ਪਰਿਵਾਰ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਆਖਰ ਕਦੋਂ ਤੱਕ punjab police ਇਸ ਮਾਮਲੇ ਨੂੰ ਸੁਲਝਾਉਂਦੀ ਹੈ। Bureau report, Jagbani TV.